ਇਹ ਤਸਵੀਰਾਂ ਮੁੱਖ ਮੰਤਰੀ bhagwant maan ਹੋਰਾਂ ਦੇ ਸ਼ਹਿਰ ਸੰਗਰੂਰ ਦੀਆਂ ਨੇ, ਜਿੱਥੇ bhagwant maan ਹੋਰਾਂ ਦੀ ਕੋਠੀ ਦੇ ਬਾਹਰ ਮਜ਼ਦੂਰ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ ਹੈ। ਵੱਡੀ ਸ਼ਮੂਲੀਅਤ ਦੇ ਵਿੱਚ ਮਜ਼ਦੂਰ ਔਰਤਾਂ ਅਤੇ ਮਰਦਾਂ ਵੱਲੋਂ punjab ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸ ਦਈਏ ਕਿ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ punjab ਸਰਕਾਰ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਕੋਠੀ ਵੱਲ ਵਧਣ ਤੋਂ ਰੋਕਣ ਲਈ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ, ਪਰ ਫਿਰ ਵੀ ਮਜ਼ਦੂਰਾਂ ਦਾ ਧਰਨਾ ਲਗਾਤਾਰ ਜਾਰੀ ਹੈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਜ਼ਦੂਰ ਜਥੇਬੰਦੀਆਂ ਦੇ ਪ੍ਰਧਾਨਾਂ ਦਾ ਕਹਿਣਾ ਹੈ ਕਿ ਵੀਹ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਪਰ ਮਾਨ ਸਰਕਾਰ ਦੇ ਵੱਲੋਂ ਸਾਡੀ ਸਾਰ ਨਹੀਂ ਲਈ ਗਈ, ਜਿਸ ਦੇ ਚੱਲਦੇ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੂੰ ਕੜਾਕੇ ਦੀ ਠੰਡ ਦੇ ਵਿੱਚ ਧਰਨਾ ਦੇਣਾ ਪਿਆ।
ਗੋਬਿੰਦ ਸਿੰਘ ਛਾਜਲੀ ਜੀ।
ਉਹਦੇ ਵਿੱਚ ਦੋ ਮੰਗਾਂ ਬੜੀਆਂ ਅਹਿਮ ਹੈ, ਬਸ ਮੈਂ ਉਹੀ ਗੱਲਾਂ ਤੁਹਾਡੇ ਨਾਲ ਕਰਨੀਆਂ।
ਗੋਬਿੰਦ ਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਸੀਐਮ ਦੀ ਕੋਠੀ ਦੇ ਮੂਹਰੇ, ਕੀ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ ਗਿਆ?
ਇਹ ਅੱਜ ਸਾਡੀ ਮਜ਼ਦੂਰ ਮੁਕਤੀ ਮੋਰਚਾ punjab ਦੇ ਫੈਸਲੇ ਦੇ ਤਹਿਤ ਅੱਜ ਅਸੀਂ ਮਜ਼ਦੂਰ ਲਲਕਾਰ ਰੈਲੀ ਕਰੀ ਹੈ।
ਬਈ ਅੱਜ ਮੰਨ ਲਓ ਕਰਜ਼ਾ ਦੇਣਾ ਆਪਾਂ ਬੰਦ ਕਰ ਦਿੱਤਾ, ਕਰਜ਼ੇ ਦੇ ਖਿਲਾਫ ਡਟਾਂਗੇ, ਤੁਹਾਡੇ ਨਾਲ ਕਿਰਤੀ ਲੋਕੋ ਮਜ਼ਦੂਰ ਮੁਕਤੀ ਮੋਰਚਾ ਤੇ ਲਿਬਰੇਸ਼ਨ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ।
ਪਿਛਲੇ ਸਮੇਂ 'ਚ ਜਿਹੜਾ punjab ਦਾ ਮੁੱਖ ਮੰਤਰੀ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ ਕਦੇ ਸੰਤ ਰਾਮਦਾਸੀ ਦੇ ਗਾਣੇ ਗਾਉਂਦਾ ਸੀ, ਕੰਮ ਮਗਦਾ ਰਹੀਂ ਵੇ ਸੂਰਜਾ ਕੰਮਿਆਂ ਦੇ ਵਿਹੜੇ, ਉਸ ਮੁੱਖ ਮੰਤਰੀ ਨੇ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕੀਤਾ।
ਬਈ ਇਹ ਕਰਜ਼ਾ ਸਾਥੋਂ ਤਾਰਿਆ ਨਹੀਂ ਜਾਂਦਾ, ਕੇਂਦਰ ਦੀ ਮੋਦੀ ਸਰਕਾਰ ਤਾਰੇ, bhagwant maan ਤਾਰੇ। ਇਹ ਕਰਜ਼ਾ ਆਪਣੇ ਕੋਲੋਂ ਲੱਥ ਜਾਊਗਾ, ਪਰ ਇਹਦੀ ਕੀ ਗਰੰਟੀ ਆ ਵੀ ਦੋ ਸਾਲ ਬਾਅਦ ਫੇਰ ਆਪਾਂ ਕਰਜ਼ਦਾਰ ਨਹੀਂ ਹੋਵਾਂਗੇ?
ਮਜ਼ਦੂਰ ਜਥੇਬੰਦੀਆਂ ਨਾਲ ਅੱਜ ਤੱਕ ਕੋਈ ਮੀਟਿੰਗ ਨਹੀਂ ਕੀਤੀ। ਲਿਖਤੀ ਦੇਰ ਤੇ ਲਿਖਤੀ ਤੌਰ ਤੇ ਦਸ ਗਿਆਰਾਂ ਬਾਰਾਂ ਦੇ ਵਾਰੀ ਮੀਟਿੰਗਾਂ ਵੀ ਮੁੱਕਰ ਗਿਆ।
ਸਾਡੀਆਂ ਲੋੜਾਂ ਉਤਰਾ ਹੀ ਬਰਕਰਾਰ ਨੇ।
ਅੱਜ ਅਸੀਂ ਉਹਦਾ ਕੁੰਡਾ ਖੜਕਾਉਣ ਆਏ ਹਾਂ।
ਸਾਡੇ ਬਾਪੂ ਬਿਮਾਰੀ ਦੇ ਵੇਲੇ ਹਸਪਤਾਲ ਲੈ ਕੇ ਜਾਣਾ ਸਾਡੇ ਸਿਰ ਕਰਜ਼ਾ ਚੜ੍ਹਦਾ, ਡਿੱਗੂ ਡਿੱਗੂ ਕਰਦੀ ਛੱਤ ਬਾਲਿਆਂ ਵਾਲੀ ਬਦਲਣੀ ਆ ਸਾਡੇ ਸਿਰ ਕਰਜ਼ਾ ਚੜ੍ਹਦਾ, ਬੱਚੀ ਦਾ ਵਿਆਹ ਕਰਨਾ ਸਾਡੇ ਸਿਰ ਕਰਜ਼ਾ ਚੜ੍ਹਦਾ।
ਇੱਕ ਤਾਂ ਜਿਹੜਾ punjab ਦੀਆਂ ਔਰਤਾਂ ਨਾਲ ਵੋਟਾਂ ਉਹਨਾਂ ਦੀਆਂ ਬਟੋਰ ਕੇ ਇੱਕ ਹਜ਼ਾਰ ਰੁਪਏ ਮਹੀਨੇ ਵਾਲਾ ਵਾਅਦਾ ਕੀਤਾ ਤੀ। ਅੱਜ ਇਹਨਾਂ ਦੀ ਵੀਹ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਧੇਲਾ ਨਹੀਂ ਹਲੇ ਤੱਕ ਦਿੱਤਾ।
ਪਰ ਮੈਂ ਭੈਣੋ ਤੁਹਾਨੂੰ ਇਹ ਕਹਿਣਾ ਭਈ ਜੇ ਆਪਾਂ ਚਾਹੁੰਦੇ ਆ ਭਈ ਐਸ ਕਰਜ਼ੇ ਤੋਂ ਤਾਂ ਸੁਰਖਰੂ ਹੋ ਗਏ ਫਾਈਨੈਂਸ ਕੰਪਨੀਆਂ ਦੇ, ਦੁਬਾਰਾ ਸਾਡੇ ਸਿਰ ਕਰਜ਼ਾ ਨਾ ਚੜੇ, ਉਹਦੇ ਲਈ ਜਿਹੜਾ ਮੰਗ ਪੱਤਰ ਤੁਸੀਂ ਆਪਣੇ ਥੈਲਿਆਂ 'ਚ ਪਾ ਕੇ ਲਿਆਏ ਹੋ, ਉਹਦੇ ਵਿੱਚ ਇੱਕ ਇਹ ਲਿਖਿਆ ਬਈ ਦੋ ਸੌ ਦਿਨ ਸਰਕਾਰ ਸਾਨੂੰ ਮਨਰੇਗਾ ਸਕੀਮ ਦੇ ਵਿੱਚ ਕੰਮ ਦੇਵੇ।
ਜਿਹੜਾ ਕੰਪਨੀਆਂ ਲੁੱਟ ਕਰ ਰਹੀਆਂ ਨੇ ਕਰਜ਼ੇ ਦੇ ਸਵਾਲ ਤੇ, ਉਸ ਸਵਾਲ ਤੇ ਕੋਈ ਗੱਲ ਨਹੀਂ ਹੋਈ। ਜਿਹੜੇ ਕਹਿੰਦੇ ਤੇ ਵੀ ਪਲਾਟ ਦੇਵਾਂਗੇ, ਜਿਵੇਂ ਪਹਿਲਾਂ ਅਕਾਲੀ ਕਾਂਗਰਸੀ ਵਿਰੋਧ ਕਰਦੇ ਤੇ ਮਜ਼ਦੂਰਾਂ ਦਾ, ਅੱਜ ਜਿਹੜੇ ਮਾਨ ਦੇ ਪਿੰਡਾਂ ਦੇ ਸਰਪੰਚ ਨੇ ਆਮ ਆਦਮੀ ਪਾਰਟੀ ਦੇ ਰਾਜ 'ਚ, ਉਹ ਮਜ਼ਦੂਰਾਂ ਦਾ ਵਿਰੋਧ ਕਰਦੇ ਨੇ। ਉਹ ਪੰਚਾਇਤਾਂ ਜਿਹੜੀਆਂ ਪਲਾਟ ਦੇਣ ਨੂੰ ਰਾਜੀ ਨੇ, ਮਤੇ ਪਾ ਕੇ ਦੇ ਰਹੇ ਨੇ, ਇਹ ਪਲਾਟ ਨਹੀਂ ਦੇ ਰਹੇ ਮਜ਼ਦੂਰਾਂ ਨੂੰ, ਮਜ਼ਦੂਰਾਂ ਤੋਂ ਭੱਜ ਰਹੇ ਨੇ।
ਜੇ ਦੋ ਜੀ ਅਸੀਂ ਕੰਮ ਕਰਨ ਵਾਲੇ ਆ, ਬਿੱਲ ਚਾਰਿਆਂ ਦੋ ਨੂੰ ਦਿੱਤਾ ਜਾਵੇ, ਜੇ ਤਿੰਨ ਜੀ ਕੰਮ ਕਰਨ ਵਾਲੇ ਆ ਘਰ ਦੇ, ਤਿੰਨਾਂ ਨੂੰ ਦਿੱਤਾ ਜਾਵੇ।
ਤਾਂ ਕਰਕੇ ਅੱਜ ਅਸੀਂ ਮੁੱਖ ਮੰਤਰੀ ਦੀ ਕੋਠੀ ਅੱਗੇ ਲਲਕਾਰ ਰੈਲੀ ਕਰ ਰਹੇ ਹਾਂ।
ਗੋਬਿੰਦ ਜੀ, ਜੇਕਰ ਤੁਹਾਡੀਆਂ ਮੰਗਾਂ ਤੇ ਸੁਣਵਾਈ ਨਾ ਕੀਤੀ ਤਾਂ ਸੰਘਰਸ਼ ਕਿੱਦਾਂ ਦਾ ਰਹਿਣ ਵਾਲਾ?
ਹੁਣ ਦਿਹਾੜੀ ਦੀ ਮੰਗ ਤੁਹਾਡੀ ਮਜ਼ਦੂਰ ਸਭਾ ਕਰਦੀ ਹੈ, ਤੁਹਾਡੀ ਪਾਰਟੀ ਸੱਤ ਸੌ ਰੁਪਈਆ ਕਰਦੀ ਆ।
ਅੱਜ ਅਸੀਂ ਠੰਡ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਔਰਤਾਂ ਆਈਆਂ ਨੇ, ਖਾਸ ਕਰਕੇ ਮੁੱਖ ਮੰਤਰੀ ਦੇ ਜ਼ਿਲ੍ਹੇ 'ਚੋਂ।
ਤੇ ਮੇਰੀਓ ਭੈਣੋ, ਜੇ ਆਪਾਂ ਇਸ ਤਰ੍ਹਾਂ ਸੜਕ ਤੇ ਨਿੱਤਰ ਕੇ ਲਗਾਤਾਰ ਸੰਘਰਸ਼ ਲੜੀਏ ਤੇ ਜੇ ਸੱਚੀ ਸੱਤ ਸੌ ਰੁਪਈਆ ਆਪਣੀ ਦਿਹਾੜੀ ਹੋ ਜੇ, ਸਾਡੇ ਘਰਾਂ 'ਚ ਜੇ ਹਜ਼ਾਰ ਰੁਪਈਆ ਵੀ ਰੋਜ਼ ਦਾ ਆ ਜੇ, ਸਾਡਾ ਚੁੱਲ੍ਹਾ ਤਪ ਸਕਦਾ, ਅਸੀਂ ਕਰਜ਼ੇ ਤੋਂ ਬਚ ਸਕਦੇ ਹਾਂ।
ਇਸ ਜ਼ਿਲ੍ਹੇ ਦੇ ਅੰਦਰ ਭ੍ਰਿਸ਼ਟਾਚਾਰ, ਨਸ਼ੇ ਦੀ ਖੋਰੋ, ਨਸ਼ੇ ਦੇ ਕਾਰੋਬਾਰਾਂ ਦਾ ਧੰਦਾ ਜਿਹੜਾ ਵੱਧ ਰਿਹਾ। ਜੇ ਮੁੱਖ ਮੰਤਰੀ ਨੇ ਕੋਈ ਫੈਸਲਾ ਨਾ ਲਿਆ ਤਾਂ ਅਗਲੀ ਵਾਰ punjab ਦੇ ਮੁੱਖ ਮੰਤਰੀ ਦੀ ਜਿੱਥੇ ਵੀ ਉਹ ਹੋਊਗਾ, ਭਾਵੇਂ ਸਾਨੂੰ ਚੰਡੀਗੜ੍ਹ ਜਾਣਾ ਪਵੇ, ਉਹਦੇ ਪਿੰਡ ਸਤੌਜ ਜਾਣਾ ਪਵੇ, ਜੋ ਵੀ ਸਾਡੀ ਪਾਰਟੀ ਦਾ ਜਥੇਬੰਦੀ ਦਾ ਫੈਸਲਾ ਹੋਊਗਾ, ਵੱਡੇ ਪੱਧਰ ਤੇ ਉਹਦੀ ਘੇਰਾਬੰਦੀ ਕਰਾਂਗੇ।
ਦੂਜੀ ਗੱਲ ਜਿਹੜੀ ਮੈਂ ਤੁਹਾਡਾ ਸਾਂਝੀ ਕਰਨੀ ਆ। ਉਹ ਆ ਭਈ ਇਸੇ ਮੰਗ ਪੱਤਰ ਦੇ ਵਿੱਚ ਲਿਖਿਆ ਭਈ ਪਚਾਨਵੇਂ ਪਰਸੈਂਟ ਸਾਡੇ ਘਰ ਸਾਡੇ ਨਾਂ ਨਹੀਂ। ਰਜਿਸਟਰੀ ਦੇ ਆਧਾਰ ਤੇ ਬੈਂਕਾਂ ਨੂੰ ਨਿਰਦੇਸ਼ ਦਿੱਤੇ ਜਾਣ
ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਮਜ਼ਦੂਰ ਮੁਕਤੀ ਮੋਰਚੇ ਦਾ ਸੂਬਾ ਸਕੱਤਰ ਹਾਂ।
ਗੁਰਪ੍ਰੀਤ, ਜੇ ਗੱਲ ਕੀਤੀ ਜਾਵੇ, ਅੱਜ ਵੱਡੀ ਤਾਦਾਦ ਸੀਐਮ ਹਾਊਸ ਦੇ ਸਾਹਮਣੇ ਬੈਠੇ ਹੋ, ਕਿਹੜੇ ਕਿਹੜੀਆਂ ਮੰਗਾਂ ਨੇ ਤੇ ਕਿਉਂ ਆਏ ਹੋ?
ਭਈ ਸਾਨੂੰ ਲਿਮਟਾਂ ਬਣਾ ਕੇ ਦਿੱਤੀਆਂ ਜਾਣ। ਜਿਹਦੇ ਦਸ ਮਰਲੇ ਆ, ਦੋ ਲੱਖ ਦੀ ਲਿਮਟ ਬਣਾਈ ਜਾ ਸਕਦੀ ਹੈ। ਪੰਜ ਮਰਲੇ ਵਾਲੇ ਦੀ ਲੱਖ ਰੁਪਈਆ ਸਰਕਾਰ ਲਿਮਟ ਬਣਾ ਕੇ ਦੇ ਸਕਦੀ ਆ।
ਸਾਡੀਆਂ ਜਿਹੜੀਆਂ ਅੱਜ ਦਾ ਇਹ ਪ੍ਰੋਗਰਾਮ ਹੋਣ ਜਾ ਰਿਹਾ ਹੈ, ਅਸੀਂ ਪਿਛਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਕਰੀ ਸੀ।
ਭਈ ਲਿਮਟ ਤੁਹਾਡੀ ਇੱਕ ਤੁਹਾਡਾ ਨਿੱਜੀ ਖਾਤਾ ਬਣ ਜਾਂਦਾ, ਜਦੋਂ ਲੋੜ ਪਈ ਤੁਹਾਡੀ ਦੋ ਲੱਖ ਦੀ ਲਿਮਟ ਬਣੇ, ਤੁਸੀਂ ਪੰਜਾਹ ਹਜ਼ਾਰ ਰੁਪਈਆ ਲਿਮਟ ਚੋਂ ਕਢਾ ਲਓ, ਤੁਸੀਂ ਅੱਸੀ ਹਜ਼ਾਰ ਰੁਪਈਆ ਲਿਮਟ ਚੋਂ ਕਢਾ ਲਓ, ਤੁਹਾਨੂੰ ਜ਼ਰੂਰਤ ਪੈਂਦੀ ਡੇਢ ਲੱਖ ਰੁਪਈਆ ਆਪਣੀ ਲਿਮਟ ਚੋਂ ਕਢਾ ਲਓ।
ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਸੀ, ਜਿਹਦੇ ਵਿੱਚ ਸਾਡੀਆਂ ਦਸ ਮੰਗਾਂ ਨੇ। ਦਸ ਮੰਗਾਂ ਨੂੰ ਲੈ ਕੇ ਅਸੀਂ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਧਰਨਾ ਦੇ ਰਹੇ ਹਾਂ, ਕੋਠੀ ਦਾ ਘਿਰਾਓ ਕੀਤਾ ਹੋਇਆ। ਉਹਦੇ ਵਿੱਚ ਸਾਡੀ ਪਹਿਲੀ ਮੰਗ ਹੈ ਜਿਹੜੀ ਜਿਹੜਾ punjab ਦਾ ਮੁੱਖ ਮੰਤਰੀ ਭਗਵੰਤ ਮਾਨ ਪਿੰਡਾਂ 'ਚ ਜਾ ਕੇ ਕਹਿ ਕੇ ਆਇਆਗਾ ਵੀ ਅਸੀਂ ਹਰ ਇੱਕ ਔਰਤ ਨੂੰ ਰਸੋਈ ਖਰਚਾ ਹਜ਼ਾਰ ਰੁਪਇਆ ਦੇਵਾਂਗੇ, ਉਹ ਅਜੇ ਤੱਕ ਕਿਸੇ ਨੇ ਚੁਆਨੀ ਨਹੀਂ ਦਿੱਤੀ ਹੈਗੀ।
ਜਦੋਂ ਮੁੜ ਕੇ ਤੁਹਾਡੇ ਕੋਲ ਸੀਜ਼ਨ ਦੇ ਵੇਲੇ ਤੁਹਾਡੀ ਜੇਬਾਂ 'ਚ ਪੈਸੇ ਆਉਂਦੇ ਆ, ਉਹਦੇ 'ਚ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ, ਜਦੋਂ ਜਿੰਨੇ ਤੁਹਾਡੇ ਕੋਲ ਪੈਸੇ ਆਉਂਦੇ ਉਹ ਲਿਮਟ ਦੇ ਵਿੱਚ ਜਮ੍ਹਾਂ ਆਪਾਂ ਕਰਾ ਸਕਦੇ ਆ।
ਉਹ ਵੀਹ ਮਹੀਨੇ ਹੋ ਗਏ, ਵੀਹ ਮਹੀਨਿਆਂ ਦਾ ਵੀਹ ਹਜ਼ਾਰ ਰੁਪਇਆ ਬਕਾਇਆ ਤੇ ਨਾਲ ਮਤਲਬ ਇਸ ਸਕੀਮ ਨੂੰ ਚਾਲੂ ਕੀਤਾ ਜਾਵੇ। ਸਾਡੀ ਦੂਸਰੀ ਮੰਗ ਹੈ ਕਿ punjab ਦੇ ਅੰਦਰ ਮਾਈਕਰੋ ਫਾਈਨਾਂਸ ਕੰਪਨੀਆਂ ਨੇ ਇੱਕ ਮੱਕੜ ਜਾਲ ਵਿਛਾਇਆ ਹੋਇਆ, ਉਹਨਾਂ ਨੇ ਦੁੱਗਣਾ ਤਿੱਗਣਾ ਵਿਆਜ ਲੈ ਕੇ ਉਹ ਸਾਡੀਆਂ ਔਰਤਾਂ ਤੋਂ ਪੈਸੇ ਵਸੂਲਦੇ ਨੇ।
ਉਹ ਖਾਤਾ ਤੁਹਾਡੀ ਲਿਮਟ ਵਾਲਾ ਨਵਾਂ ਪੁਰਾਣਾ ਜਿਹੜਾ ਹੁੰਦਾ ਰਹੇਗਾ। ਉਹਦੇ ਤੇ ਬਹੁਤ ਨਗੂਣਾ ਜਿਹੜਾ ਉਹ ਵਿਆਜ ਬੈਂਕ ਲਾਉਂਦੀ ਆ।
ਸਾਡੀ ਮੰਗ ਹੈ ਵੀ punjab ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਅਸੀਂ ਸਰਕਾਰੀ ਤੇ ਪ੍ਰਾਈਵੇਟ ਕਰਜ਼ਾ ਮਾਫ ਕਰਾਂਗੇ, ਪਰ ਅਜੇ ਤੱਕ ਕਰਜ਼ਾ ਕੋਈ ਮਾਫ ਨਹੀਂ ਕੀਤਾ।
ਜੇ ਤੁਸੀਂ ਲਗਾਤਾਰ ਇਹ ਲੜਾਈ ਦਾ ਮੈਦਾਨ ਜਿਹੜਾ ਭਖਾ ਰੱਖਿਆ, ਜੇ ਆਪਣੀਆਂ ਘਰ ਆਪਣੇ ਨਾਂ ਆਪਾਂ ਕਰਾਉਣ 'ਚ ਕਾਮਯਾਬ ਹੋ ਗਏ, ਜੇ ਆਪਾਂ ਲਿਮਟਾਂ ਬਣਾ ਲਈਆਂ ਤੇ ਕਿਰਤੀ ਲੋਕੋ ਫੇਰ ਆਪਾਂ ਇਹ ਫਾਈਨੈਂਸ ਕੰਪਨੀਆਂ ਦੇ ਦੁਆਰਾ ਕਰਜ਼ਾਈ ਨਹੀਂ ਹੋਵਾਂਗੇ।
ਮਜ਼ਦੂਰਾਂ ਦੇ ਬਾਰੇ ਤਾਂ ਅਜੇ ਤੱਕ ਸ਼ਬਦ ਵੀ ਨਹੀਂ ਬੋਲਿਆ ਕੋਈ। ਇਸ ਕਰਕੇ ਸਾਡੀ ਬੇਨਤੀ ਹੈ, ਸਰਕਾਰੀ ਤੇ ਪ੍ਰਾਈਵੇਟ ਕਰਜ਼ਾ ਸਾਰਾ ਸਰਕਾਰ ਮਾਫ ਕਰੇ। ਸਾਡੀ ਤੀਸਰੀ ਮੰਗ ਹੈ ਕਿ ਜਿਹੜਾ ਮਨਰੇਗਾ ਮਨਰੇਗਾ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਵਰਕਰ ਨੇ, ਪਹਿਲੀ ਗੱਲ ਤਾਂ ਸੈਂਟਰ ਦੀ ਸਰਕਾਰ ਨੇ ਉਹ ਤੋਂ ਵੱਡਾ ਇੱਕ ਮਤਲਬ ਘਾਟਾ ਦਸ ਕਰੋੜ ਦੇ ਕਰੀਬ ਮਜ਼ਦੂਰਾਂ ਨੂੰ ਕੱਢ ਦਿੱਤਾ ਗਿਆ ਨਰੇਗਾ ਚੋਂ।
ਪਿੰਡਾਂ ਦੇ ਵਿੱਚ ਸ਼ਾਹੂਕਾਰ ਬੈਠੇ ਆ ਜਿਹੜੇ ਪੰਜ ਰੁਪਏ, ਸੱਤ ਰੁਪਏ, ਦਸ ਰੁਪਏ ਜਿਹੜਾ ਵਿਆਜ ਲਾ ਕੇ ਮੋਟੀ ਵਿਆਜ ਦੀ ਥਰਿੰਜ ਦਾ ਸਾਡਾ ਖੂਨ ਨਿਚੋੜਨ ਲਈ ਤਿਆਰ ਬਰ ਤਿਆਰ ਖੜੇ ਆ, ਉਹਨਾਂ ਤੋਂ ਵੀ ਆਪਾਂ ਬਚੇ ਬਚ ਸਕਦੇ ਆ।
ਇਸ ਕਰਕੇ ਸਾਡੀ ਤਾਂ ਮੰਗ ਹੈ ਵੀ ਨਰੇਗਾ ਮਜ਼ਦੂਰਾਂ ਦੇ ਜਿਹੜੇ ਦਿਨ ਨੇ ਉਹ ਸੌ ਤੋਂ ਵਧਾ ਕੇ ਦੋ ਸੌ ਦਿਨ ਕੀਤਾ ਜਾਣ ਤੇ ਕੰਮ ਦੀ ਦਿਹਾੜੀ ਜਿਹੜੀ ਸੱਤ ਸੌ ਰੁਪਏ ਕੀਤੀ ਜਾਵੇ।
ਇਹਦੇ ਲਈ ਸਾਨੂੰ ਲੜਾਈ ਨੂੰ ਹੋਰ ਭਖਾਉਣਾ ਪਊਗਾ। ਅਗਲੀ ਗੱਲ ਜਿਹੜੀ ਕਹਿ ਕੇ ਮੈਂ ਆਪਣੀ ਜਗ੍ਹਾ ਲੈ ਲੈਣੀ ਆ, ਭੈਣੋ ਤੇ ਭਰਾਵੋ, ਭਈ ਅਸੀਂ ਹਮੇਸ਼ਾ ਸੜਕਾਂ ਤੇ ਨਹੀਂ ਰਹਾਂਗੇ, ਅਸੀਂ ਹਮੇਸ਼ਾ ਜਿਹੜਾ ਇਸ ਤਰ੍ਹਾਂ ਮੰਗਾਂ ਹੀ ਮੰਗਦੇ ਰਵਾਂਗੇ ਤੇ ਅਸੀਂ ਇਹ ਮਸਲੇ ਜਿਹੜੇ ਆ ਉਹ ਸਰਕਾਰਾਂ ਅੱਗੇ ਵੀ ਰੱਖਦਾ ਰਵਾਂਗੇ।
ਜਿਹੜਾ punjab ਦਾ ਮੁੱਖ ਮੰਤਰੀ ਹੈ, ਜਿਹੜਾ ਆਮ ਲੋਕਾਂ ਦਾ ਪੁੱਤ ਕਹਿੰਦਾ ਸੀਗਾ, ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਅੱਠ ਤੋਂ ਬਾਰਾਂ ਘੰਟੇ ਕੰਮ ਕਰਾਵਾਂਗੇ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ, ਮਨਰੇਗਾ ਮਜ਼ਦੂਰਾਂ ਨੂੰ ਸੱਤ ਸੌ ਰੁਪਏ ਦਿਹਾੜੀ ਦਿੱਤੀ ਜਾਵੇ। ਇਹ ਤੋਂ ਬਿਨਾਂ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ ਦੀ ਗੱਲ ਕੀਤੀ ਸੀ, ਸਕਾਲਰਸ਼ਿਪ ਨਹੀਂ ਬੱਚਿਆਂ ਨੂੰ ਆ ਰਹੀ।
ਮੈਂ ਕਹਿੰਦਾ ਹੁਣ ਤੱਕ ਨਾਰੇ ਲੱਗਦੇ ਰਹੇ ਆ, ਰੋਜੀ
ਇਹ ਸਾਡੀਆਂ ਦਸ ਮੰਗਾਂ ਨੂੰ ਲੈ ਕੇ ਅੱਜ ਦਾ ਇਹ ਧਰਨਾ ਗਾ। ਜੇ ਅਸੀਂ
ਗੁਰਪ੍ਰੀਤ, ਜੇ ਗੱਲ ਕੀਤੀ ਜਾਵੇ, ਤੁਸੀਂ ਪਹਿਲਾਂ ਵੀ ਪ੍ਰੋਟੈਸਟ ਕਰਦੇ ਰਹੇ ਹੋ, ਕੀ ਅੱਜ ਤੱਕ ਤੁਹਾਡੀ ਸੀਐਮ ਨਾਲ ਮੀਟਿੰਗ ਹੋਈ ਹੈ?
ਰੋਟੀ ਨਾ ਜੋ ਦੇ ਨਾ ਸਕੇ ਉਹ ਸਰਕਾਰ ਨਿਕੰਮੀ ਹੈ। ਜੋ ਸਰਕਾਰ ਨਿਕੰਮੀ ਹੈ ਉਹ ਸਰਕਾਰ ਬਦਲਣੀ ਹੈ।
ਕੋਈ ਮੀਟਿੰਗ ਨਹੀਂ ਹੋਈ ਜੀ। punjab ਦੇ ਅੰਦਰ ਸਾਂਝਾ ਮੋਰਚਾ ਬਣਿਆ ਪਿਆ ਹੈਗਾ। ਅੱਜ ਸਾਡਾ ਇਹ ਇਕੱਲੀ ਜਥੇਬੰਦੀ ਵੱਲੋਂ ਪ੍ਰੋਗਰਾਮ ਹੈ, ਪਰ punjab ਦੇ ਅੰਦਰ ਨੌ ਜਥੇਬੰਦੀਆਂ ਇੱਕ ਸਾਂਝਾ ਫਰੰਟ ਬਣਿਆ ਹੋਇਆ, ਉਹਨਾਂ ਨੂੰ ਮੀਟਿੰਗ ਦੇ ਕੇ ਬਾਰ-ਬਾਰ ਮੁੱਕਰ ਜਾਂਦਾ, ਉਹਨਾਂ ਨੇ ਹਜੇ ਤੱਕ ਮੀਟਿੰਗ ਨਹੀਂ ਕੀਤੀ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਇਹ ਨਾਰਾ ਹੁਣ ਬਦਲ ਕੇ ਇਹ ਕਹਿਣਾ ਚਾਹੀਦਾ, ਰੋਜੀ ਰੋਟੀ ਜੋ ਦੇ ਨਾ ਸਕੇ ਉਹ ਨਿਜ਼ਾਮ ਨਿਕੰਮਾ ਹੈ।
ਇਸ ਕਰਕੇ ਉਹ ਸੱਤ ਜਥੇ ਨੌ ਜਥੇਬੰਦੀਆਂ ਵਿੱਚ ਵੀ ਸਾਡੀ ਜਥੇਬੰਦੀ ਸ਼ਾਮਲ ਹੈ।
ਜੋ ਨਿਜ਼ਾਮ ਨਿਕੰਮਾ ਹੈ ਉਹ ਨਿਜ਼ਾਮ ਬਦਲਣਾ ਹੈ, ਕਿਉਂਕਿ ਸਰਕਾਰਾਂ ਤੁਸੀਂ ਬਦਲ ਕੇ ਵੇਖੀਆਂ, ਚਿੱਟਿਆਂ ਦੀ ਬਦਲ ਕੇ, ਨੀਲਿਆਂ ਦੀ ਲੈਣ ਦੀ, ਕੋਈ ਮਸਲਾ ਹੱਲ ਨਹੀਂ ਹੋਇਆ।
ਜੇ ਸਰਕਾਰ ਨੇ ਇਹ ਸਾਡੀਆਂ ਮੰਗਾਂ ਤੇ ਮਜ਼ਦੂਰਾਂ ਦੇ ਸਵਾਲਾਂ ਤੇ ਨਾ ਧਿਆਨ ਦਿੱਤਾ ਤਾਂ ਮਾਰਚ ਦੇ ਵਿੱਚ ਜਦੋਂ ਬਜਟ ਪੇਸ਼ ਹੋਣਾ ਹੈ, ਅਸੀਂ ਚੰਡੀਗੜ੍ਹ ਦੇ ਵਿੱਚ ਤਿੰਨ ਦਿਨ ਦਾ ਪੱਕਾ ਮੋਰਚਾ ਸਾਂਝੇ ਮੋਰਚੇ ਵੱਲੋਂ ਲਾਉਣ ਲਈ ਮਜਬੂਰ ਹੋਵਾਂਗੇ।
ਨੀਲਿਆਂ ਚਿੱਟਿਆਂ ਦੀ ਬਦਲ ਕੇ ਉਹਦੇ ਅਗਲੇ ਮਹੀਨੇ, ਅਗਲੇ ਸਾਲ ਕੇਂਦਰ
ਮੇਰਾ ਨਾਮ ਵਿਜੇ ਕੁਮਾਰ ਭੀਖੀ ਆ, ਸੂਬਾ ਮੀਤ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ।
ਵਿਜੇ, ਜੇ ਗੱਲ ਕੀਤੀ ਜਾਵੇ, ਸਵੇਰੇ ਤੁਸੀਂ ਆਏ ਹੋ, ਪੁਲਿਸ ਨਾਲ ਤੁਹਾਡਾ ਟਕਰਾਅ ਵੀ ਹੋਇਆ, ਤੁਸੀਂ ਸੀਐਮ ਦੀ ਕੋਠੀ ਨੂੰ ਪਹਿਲਾਂ ਵੀ ਧਰਨੇ ਲਾਏ ਨੇ, ਕੋਈ ਹੱਲ ਨਿਕਲਿਆ ਤੁਹਾਡਾ ਅੱਜ ਤੱਕ?
ਸਰਕਾਰ ਦੀਆਂ ਜਿਹੜੀਆਂ ਇਲੈਕਸ਼ਨਾਂ ਆ ਜਾਣੀਆਂ। ਭਰਾਓ, ਇਹ ਚਿੱਟਿਆਂ ਨੀਲਿਆਂ ਜਿਹੜੇ ਵਾਲਿਆਂ ਨੂੰ ਬਦਲ ਕੇ ਰਾਜ ਪ੍ਰਬੰਧ।
ਤੁਹਾਨੂੰ ਆਪਣੇ ਹੱਥਾਂ 'ਚ ਲੈਣਾ ਪਏਗਾ, ਲਾਲ ਝੰਡੇ ਦੀ ਸਰਕਾਰ ਬਣਾਉਣੀ ਪਏਗੀ, ਤਾਂ ਜਾ ਕੇ ਤੁਹਾਡੇ ਜਿਹੜੇ ਆ ਮਸਲੇ ਹੱਲ ਹੋਣੇ ਆ।
punjab ਦੇ ਸੀਐਮ ਨੇ ਜਿਹੜਾ ਪਹਿਲਾ ਚਿਹਰਾ ਸੀਗਾ ਚੋਣਾਂ ਤੋਂ ਪਹਿਲਾਂ, ਉਹ ਸੀਗਾ ਵੀ punjab ਦੇ ਲੋਕਾਂ ਨੂੰ ਸੜਕਾਂ ਤੇ ਬੈਠਣ ਦੀ ਲੋੜ ਨਹੀਂ ਪੈਣੀ ਜੇ ਸਾਡੀ ਸਰਕਾਰ ਆ ਗਈ।
ਜੇ ਇਹ ਨਿਜ਼ਾਮ ਨਾ ਬਦਲਿਆ, ਸਾਡੇ ਘਰਾਂ ਚੋਂ ਗਰੀਬੀ, ਕੰਗਾਲੀ, ਭੁੱਖਮਰੀ, ਕਰਜ਼ੇ ਜਿਹੜੇ ਆ ਉਹ ਪੈਨਸ਼ਨਾਂ ਖਤਮ ਨਹੀਂ ਹੋਣੀਆਂ।
ਤੇ ਅੱਜ ਜਦੋਂ ਉਹਦੀ ਸਰਕਾਰ ਬਣੀ ਨੂੰ ਵੀਹ ਮਹੀਨੇ ਹੋ ਗਏ, punjab ਦੇ ਮਜ਼ਦੂਰ ਆ ਜਿਹੜਾ ਰੋਜੀ ਰੋਟੀ ਨੂੰ ਤਰਸ ਰਹੇ ਆ।
ਇਹਦੇ ਵਾਸਤੇ ਆਉਣ ਵਾਲੇ ਸਮੇਂ 'ਚ ਸਾਨੂੰ ਵੱਡੀ ਲਾਮਬੰਦੀ ਕਰਨੀ ਪਏਗੀ।
ਤੇ ਜੇ ਵਾਅਦਿਆਂ ਨੂੰ ਯਾਦ ਕਰਵਾਉਣ ਲਈ ਸੀਐਮ ਦੇ ਘਰ ਤੱਕ ਮਜ਼ਦੂਰ ਆਉਂਦੇ ਆ, ਤਾਂ ਸੀਐਮ ਉਹਨਾਂ ਦਾ ਜਵਾਬ ਦੇਣ ਦੀ ਬਜਾਏ ਪੁਲਿਸ ਦਾ ਡੰਡਾ ਦਿਖਾ ਕੇ ਉਹ ਡਰਾਉਣ ਦੀ ਕੋਸ਼ਿਸ਼ ਕਰਦਾ।
ਭਗਤ ਸਿੰਘ ਦੇ ਵਿਚਾਰਾਂ ਨਾਲ ਜੋੜ ਕੇ ਸੜਕਾਂ ਤੇ ਨਿੱਤਰਨਾ ਹੋਏਗਾ। ਇੰਨੀਆਂ ਬੇਨਤੀਆਂ ਨਾਲ ਮੈਂ ਇੱਕ ਨਾਰਾ ਲਾਂਗਾ, ਉੱਚੀ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਸਾਰਿਆਂ ਨੇ ਜਿਹੜਾ ਉਹ ਜਵਾਬ ਦੇਣਾ।
ਪੂਰੇ punjab ਦੇ ਮਜ਼ਦੂਰ ਅੱਜ ਸੀਐਮ ਦੀ ਕੋਠੀ ਦੇ ਬਾਹਰ ਬੈਠੇ ਆ ਇਸ ਕੜਕਦੀ ਠੰਡ ਦੇ ਵਿੱਚ, ਤੇ ਉਹ punjab ਦੇ ਵਿੱਚ ਹੀ ਹਾਜ਼ਰ ਨਹੀਂ ਆ।
ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਲਾਰਿਆਂ ਵਾਲੀ punjab ਸਰਕਾਰ ਮੁਰਦਾਬਾਦ,
ਇਸ ਕਿਸਮ ਦੀ ਸਰਕਾਰ ਜੋ ਆਪਣੇ ਆਪ ਨੂੰ ਇਨਕਲਾਬੀ ਹੋਣ ਦਾ ਦਾਅਵਾ ਕਰਦੀ ਹੋਵੇ, ਤੇ ਦੂਜੇ ਪਾਸੇ ਇਹ ਜਿਹੜਾ ਦਸਾਂ ਗੁਰੂਆਂ ਦੀ ਧਰਤੀ, ਉਹਨਾਂ ਦੇ ਯੋਧੇ ਜਿਹੜੇ ਬੈਠੇ ਹੋਣ, ਜਿਹੜਾ ਕਿਰਤ ਕਰਨ ਵਾਲੇ ਲੋਕ ਉਹਦੀ ਦੇਹਲੀ ਤੇ ਬੈਠੇ ਹੋਣ, ਉਹਨਾਂ ਦੀ ਗੱਲ ਨਾ ਸੁਣਦਾ ਹੋਵੇ, ਤਾਂ ਅਸੀਂ ਸਮਝ ਸਕਦੇ ਹਾਂ ਵੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਤੋਂ ਕੋਈ ਵੱਖਰੀ ਸਰਕਾਰ ਨਹੀਂ।
ਮੰਨ ਕੇ ਵੀ ਭਰਾਵਾਂ ਨੂੰ ਹਜ਼ਾਰ ਰੁਪਇਆ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਕਿਰਤੀ ਲੋਕਾਂ ਦਾ ਏਕਾ ਜ਼ਿੰਦਾਬਾਦ। ਤਾਂ ਬੁਲਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਠੰਡ ਦਾ ਟਾਈਮ ਹੈ, ਤਿੰਨ ਵਜੇ ਤੱਕ ਸਟੇਜ ਚੱਲਣੀ ਹੈ ਤੇ ਸਮੇਂ ਦਾ ਧਿਆਨ ਰੱਖਣੇ। ਤਾਂ ਮੈਂ ਹੁਣ ਬੇਨਤੀ ਕਰਾਂ punjab ਕਿਸਾਨ ਯੂਨੀਅਨ ਦੇ ਸੂਬਾ ਆਗੂ ਗੁਰਨਾਮ ਭਿੱਖੀ ਨੂੰ ਪੰਜ ਮਿੰਟਾਂ ਲਈ।
ਉਸੇ ਤਰੀਕੇ ਨਾਲ ਇਹਦਾ ਨਿਜ਼ਾਮ ਹੈ। ਇਹ ਜਿਹੜੇ ਪੂੰਜੀਪਤੀ ਆ, ਉਹਨਾਂ ਦੇ ਘਰ ਭਰਨ ਲਈ ਤੇ ਮਜ਼ਦੂਰਾਂ ਦੇ ਜਿਹੜੇ ਘਰ ਆ ਉਹ ਖਾਲੀ ਕਰਨ ਲਈ ਆਪਣਾ ਕੰਮ ਕਰ ਰਹੇ ਆ।
ਗੁਰਨਾਮ ਭਿੱਖੀ ਜੀ।
ਥਰਮਲ ਪਲਾਂਟ ਖਰੀਦ ਲਿਆ ਜੀ ਸਰਕਾਰ ਨੇ, ਬੜੀ ਬਾਬਹਾਈ ਖੱਟ ਰਹੇ ਨੇ ਕਿ ਅਜਿਹਾ ਕੰਮ ਕਿਸੇ ਸਰਕਾਰ ਨੇ ਨਹੀਂ ਕੀਤਾ।
ਅੱਜ ਦੇ ਇਸ ਧਰਨੇ ਵਿੱਚ ਸ਼ਾਮਲ ਮਜ਼ਦੂਰ ਕਿਸਾਨ ਭਰਾਵੋ ਤੇ ਮੇਰੀਆਂ ਮਾਵਾਂ ਭੈਣਾਂ, ਪਹਿਲਾਂ ਫਤਿਹ ਬੁਲਾਈਏ।
ਉਹ ਜਿਹੜਾ ਹਜ਼ਾਰਾਂ ਕਰੋੜ ਦਾ ਕਰਜ਼ਾਈ ਆ ਥਰਮਲ ਪਲਾਂਟ, ਉਹਦਾ ਬੋਝ ਤੁਸੀਂ ਆਮ ਲੋਕਾਂ ਤੇ ਪਾ ਕੇ ਉਹ ਖਰੀਦ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਦਾ ਵਿੱਤੀ ਬੋਝ ਕੀਹਤੇ ਪਿਆ?
ਬੜੀਆਂ ਆਸਾਂ ਉਮੀਦਾਂ ਦੇ ਨਾਲ ਅਸੀਂ ਸਰਕਾਰਾਂ ਬਣਾਉਂਦੇ ਆ ਤੇ ਇਹਨਾਂ ਹੀ ਆਸਾਂ ਉਮੀਦਾਂ ਦੇ ਨਾਲ ਅਸੀਂ ਇਕੱਠਾਂ ਬੱਸਾਂ ਦੇ ਵਿੱਚ ਆਉਂਦੇ ਆ।
punjab ਤੇ ਪਿਆ। ਤੇ ਜਿਹੜੀਆਂ ਵੱਡੀਆਂ ਵੱਡੀਆਂ ਰੈਲੀਆਂ ਤੁਸੀਂ ਕਰਦੇ ਹੋ, ਅੱਜ punjab ਦਾ bhagwant maan ਇੱਥੇ ਹੈ ਨਹੀਂ ਆਪਣੇ ਘਰੇ, ਤੇ ਇਹਦੀ ਫੋਰਸ ਦੇਖ ਲਓ ਕਿੰਨੀ ਲਾ ਰੱਖੀ ਹੈਗੀ।
ਪਰ ਜਿਹੜਾ ਸਾਡੇ ਰਹਿਬਰਾਂ ਨੇ ਸੋਚਿਆ ਸੀ, ਬਾਬੇ ਨਾਨਕ ਨੇ ਕਿਹਾ ਸੀ, ਸਭੇ ਸਾਂਝੀ ਬਾਲਕ ਪਹਿਨ ਕੋਈ ਨਾ ਦਿਸੇ ਵਾਹਰਾ ਜੀਓ।
ਇਹਦਾ ਵਿੱਤੀ ਬੋਝ ਕਿਹਦੇ ਤੇ ਪੈਣਾ? punjab ਦੇ ਲੋਕਾਂ ਦਾ ਖੂਨ ਨਿਚੋੜਨਾ ਇਹ ਸਰਕਾਰ ਦਾ ਜਿਹੜਾ ਕੰਮ ਬਣ ਚੁੱਕਿਆ, ਇਹ ਲੋਕਾਂ ਨੂੰ ਵੀ ਸਮਝ ਆ ਰਿਹਾ। ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨੂੰ ਤਜਰਬਾ ਦਿਖਾਉਣਗੇ।
ਜਿਹੜਾ ਰਾਜ ਜਿਹੜਾ ਰਾਜ
ਦੋ ਮਹੀਨਿਆਂ ਬਾਅਦ ਹੀ ਲਲਕਾਰਿਆ ਸੀ ਸੀਐਮ ਨੂੰ ਵੀ ਮਜ਼ਦੂਰਾਂ ਨਾਲ ਜੇ ਮੀਟਿੰਗ ਨਾ ਕੀਤੀ ਤਾਂ ਇਹ ਸੰਗਰੂਰ ਦੇ ਵਿੱਚ ਤੂੰ ਜਿੱਤ ਨਹੀਂ ਸਕਦਾ, ਤੇ ਉਹ ਮਜ਼ਦੂਰਾਂ ਨੇ ਕਰਕੇ ਦਿਖਾਇਆ, ਇਸੇ ਸੰਗਰੂਰ ਚੋਂ ਭਜਾਇਆ ਉਹਨੂੰ।
ਸ੍ਰੀ ਗੁਰੂ ਰਵਿਦਾਸ ਭਗਤ ਜੀ ਨੇ ਸੋਚਿਆ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜਾ ਸਿਰ ਕੰਬਤ ਹੈ ਰਵਿਦਾਸ ਰਹੇ ਪ੍ਰਸੰਨ।
ਤੇ ਅੱਜ ਜੇ ਫੇਰ ਇਹ ਸਰਕਾਰ ਇਸ ਕਿਸਮ ਦੀਆਂ ਜਿਹੜੀਆਂ ਬਦਨੀਤੀਆਂ ਤੇ ਉਤਰੇਗੀ, ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨੇਗੀ, ਮਜ਼ਦੂਰਾਂ ਦੇ ਬਾਰੇ ਗੱਲ ਨਹੀਂ ਕਰੇਗੀ, ਤਾਂ ਪੂਰੇ punjab ਦੇ ਵਿੱਚੋਂ ਇਹਨੂੰ ਮੂੰਹ ਦੀ ਖਾਣੀ ਪਏਗੀ।
ਤੇ ਉਹ ਰਾਜ ਜਿਹੜਾ ਗਦਰੀ ਬਾਬਿਆਂ ਨੇ, ਭਗਤ ਸਰਾਧਾ ਨੇ ਸੋਚਿਆ ਸੀ ਵੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਹੋਵੇ, ਸਦੀਆਂ ਹੋ ਗਏ ਲੱਗਿਆਂ ਨੂੰ, ਪਰ।
ਇਸ ਮੌਕੇ ਮਜ਼ਦੂਰਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਤਾਂ ਇਹ ਸੰਘਰਸ਼ ਹੋਰ ਵੀ ਵੱਡੇ ਲੈਵਲ ਤੇ ਕੀਤਾ ਜਾਵੇਗਾ। ਜਿੱਥੇ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਪ੍ਰੋਗਰਾਮ ਹੋਣਗੇ ਤਾਂ ਉਹਨਾਂ ਦਾ ਘਿਰਾਓ ਕੀਤਾ ਜਾਵੇਗਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਨਾਲ ਗੱਲਬਾਤ ਕਰਕੇ ਕੋਈ ਮਸਲੇ ਦਾ ਹੱਲ ਕਰਦੀ ਹੈ ਜਾਂ ਫਿਰ ਇਹ ਲੋਕ ਐਵੇਂ ਹੀ ਸੜਕਾਂ ਤੇ ਰੁਲਦੇ ਰਹਿਣਗੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।